ਮਹੱਲਾ ਦੋ ਜਾਨ ਇਹੋ ਜਨ ਸੱਚੇ ਕੀ ਹੈ ਕੋਠੜੇ ਸੱਚਾ ਕਾ ਵਿੱਚ ਵਾਸ ਇੱਕ ਨਾ ਹੁਕਮ ਸਮਾਇਨੇ ਇੱਕ ਨਾ ਹੁਕਮੇ ਕਰੇ ਵਿਨਾਸ਼ ਇੱਕ ਨਾ ਬਾਣੇ ਕੱਢ ਲੈ ਕਨਾ ਮਾਇਆ ਵਿੱਚ ਨਿਵਾਸ ਏ ਬੇਅੱਖ ਨਾ ਜਾ ਪਈ ਜੇ ਕਿਸੇ ਆਣੇ ਰਾਸ ਨਾਨਕ ਗੁਰਮੁਖ ਜਾਣੀਐ ਜਾਕੂ ਆਪ ਕਰੇ ਪਰਗਾਸ ਪਉੜੀ ਨਾਨਕ ਜੀਉ ਪਾਇ ਗੈ ਲਿਖਨਾਵੇਂ ਧਰਮ ਬਹਾਲਿਆ ਉਥੇ ਸੱਚੇ ਹੀ ਸਚ ਨਿਬੜੈ ਸੁਣ ਅੱਖ ਕੜੇ ਜਜ ਮਾਲਿਆ ਆਉ ਨਾ ਪਾਏ ਨੇ ਕੋੜ ਯਾਰ ਮੋ ਕਾਲੇ ਦੁਲਖ ਚਾਲਿਆਂ ਤੇਰੇ ਨਾਏ ਰਤੇ ਇਸ ਜਿਣ ਗਏ ਪਾਰੇ ਗੈਸੇ ਠਗਣੋ ਵਾਲਿਆਂ ਲਿਖਣਾ ਵੇਂ ਧਰਮ ਬਹਾਲਿਆ ਲਿਖਣਾ ਵੇਂ ਧਰਮ ਬਹਾਲਿਆ ਆਸਾ ਦੀਵਾਰ ਵੀ ਇਹ ਜੋ ਦੂਜੀ ਪਉੜੀ ਹੈ ਇਸ ਦੇ ਜੋ ਤਿੰਨ ਸ਼ਲੋਕ ਨੇ ਤੀਜਾ ਸ਼ਲੋਕ ਸਾਹਿਦ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਹੈ ਜਿਸ ਵਿੱਚ ਆਪ ਫਰਮਾਨ ਕਰਦੇ ਨੇ ਇਸੁ ਜਗ ਸੱਚੇ ਕੀ ਹੈ ਕੋਠੜੀ ਸੱਚੇ ਕਾ ਵਿਚਵਾਸ ਸਮੂਹ ਸੰਸਾਰ ਪਰਮਾਤਮਾ ਦੇ ਰਹਿਣ ਦਾ ਘਰ ਹੈ ਇਸ ਕੋਠੀ ਦੇ ਵਿੱਚ ਵਿਆਪਕ ਰੂਪ ਦੇ ਵਿੱਚ ਹੋ ਰਹੇ ਨੇ ਬਨਸਪਤੀ ਸਾਗਰ ਗ੍ਰਹਿ ਨਿਛਤਰ ਰੇਤ ਦੇ ਜ਼ਰਰੇ ਤੋਂ ਲੈ ਕੇ ਸੂਰਜ ਦੀਆਂ ਕਿਰਨਾਂ ਆਥੀ ਕੀ ਪਹਾੜ ਪਾਤਾਲ ਆਕਾਸ਼ ਜਿੱਥੇ ਤੱਕ ਨਿਗਾਹ ਜਾਂਦੀ ਹੈ ਔਰ ਜੋ ਅਦ੍ਰਿਸ਼ ਤੋਂ ਨਹੀਂ ਆਇਆ ਇਹ ਸਾਰਾ ਜਗਤ ਇਹ ਸਾਰਾ ਬ੍ਰਹਿਮੰਡ ਉਸ ਅਕਾਲ ਪੁਰਖ ਦੇ ਰਹਿਣ ਦੀ ਥਾਂ ਹੈ ਕੋਈ ਵਿਸ਼ਵਸਥੇ ਕਾਰਨਾ ਪ੍ਰਮਾਤਮਾ ਦਾ ਨਹੀਂ ਬਈ ਫਲਾਣੀ ਥਾਂ ਤੇ ਹੈ ਤੇ ਇਸ ਦਾ ਮਤਲਬ ਹੈ ਇਸ ਥਾਂ ਤੇ ਨਹੀਂ ਦੋ ਸ਼ਬਦ ਪ੍ਰਮਾਤਮਾ ਤभी ਜੋ ਪ੍ਰਯੋਗ ਕੀਤੇ ਜਾਂਦੇ ਨੇ ਉਹ ਸਚਾਈ ਦੀ ਕਸੌਟੀ ਤੇ ਪੂਰੇ ਨਹੀਂ ਉਤਰਦੇ ਜਿਵੇਂ ਕਿ ਆਖਿਆ ਜਾਂਦਾ ਹੈ ਪ੍ਰਮਾਤਮਾ ਨੂੰ ਲੱਭਣਾ ਹੈ ਤੇ ਲੱਭਣਾ ਉਸ ਨੂੰ ਪੈਂਦਾ ਹੈ ਜੋ ਗੁੰਮ ਹੋ ਗਏ ਉਹ ਗੁੰਮ ਨਹੀਂ ਹੋਇਆ ਪਰਮਾਤਮਾ ਦੇ ਕੋਲ ਜਾਣਾ ਹੈ ਤੋ ਕੌਣ ਉਸਦੇ ਹੀ ਜਾਣਾ ਹੈ ਜੋ ਆਪਣੇ ਤੋਂ ਦੂਰ ਹੈ ਜੋ ਆਪਣੇ ਤੋਂ ਦੂਰ ਨਹੀਂ ਉਸਦੇ ਕੋਲ ਕੀ ਜਾਣਾ ਜੋ ਗੁੰਮ ਨਹੀਂ ਹੋਇਆ ਉਹਨੂੰ ਲੱਭਣਾ ਕੀ ਇਸ ਵਾਸਤੇ ਗੁਰੂ ਅਨੰਗਦੀ ਬਾਣੀ ਦਾ ਐਸਾ ਕਹਿਣਾ ਹੈ ਕਿ ਤੂੰ ਅੱਖਾਂ ਖੋਲ ਉਤੇ ਹਾਜ਼ਰ ਨਾਜ਼ਰ ਉਹ ਗੁੰਮ ਨਹੀਂ ਹੋਇਆ ਔਰ ਉਹ ਤੇਥੋਂ ਦੂਰ ਵੀ ਨਹੀਂ ਲਿਆਜ਼ਾ ਉਸਦੇ ਕੋਲ ਜਾਣਾ ਹੈ ਜਾਂ ਉਹਨੂੰ ਲੱਭਣਾ ਹੈ ਧਾਰਮਿਕ ਦੁਨੀਆਂ ਵਿੱਚ ਇਹ ਜੋ ਕਹਾਵਤਾਂ ਨੇ ਇਹ ਵੀ ਬ੍ਰਾਂਂਤੀ ਤੇ ਖੜੀਆਂ ਨੇ ਦਰਸਵਸਾਰੇ ਇਤਨੀ ਹੈ ਤੂੰ ਆਪਣੀਆਂ ਅੱਖਾਂ ਖੋਲ ਉਹ ਤੇ ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ ਉਹਦਾ ਨਾ ਦਿਖਾਈ ਦੇਣਾ ਉਹਦੀ ਦੋਰੀ ਨਹੀਂ ਹੈ ਉਹਦਾ ਨਾ ਦਿਖਾਈ ਦੇਣਾ ਉਸਦਾ ਗੁਮ ਹੋਣਾ ਨਹੀਂ ਹੈ ਬਲਕਿ ਤੇਰਾ ਸੋਣਾ ਹੈ ਤੇਰੀ ਅੱਖਾਂ ਦਾ ਬੰਦ ਹੋਣਾ ਹੈ ਸਾਹਿਬ ਗੁਰੂ ਅੰਗਦ ਦੇਵ ਜੀ ਮਹਾਰਾਜ ਇਸ ਪਾਵਨ ਪਵਿੱਤਰ ਸ਼ਲੋਕ ਦੇ ਰਹੇ ਹਾਂ ਇਹ ਸੰਦੇਸ਼ ਉਬੇਸ਼ ਦੇ ਰਹਿਣੇ ਕਿ ਸਮੂਹ ਬ੍ਰਹਿਮੰਡ ਇਹ ਸਾਰੇ ਦਾ ਸਾਰਾ ਜਗਤ ਪਰਮਾਤਮਾ ਦੇ ਰਹਿਣ ਦੀ ਥਾਂ ਹੈ ਆਸਣ ਲੋਹੇ ਲੋਏ ਬੰਨਾਰ ਵਾਸਤਵਿਕ ਕੁਸ ਪਰਮਾਤਮਾ ਦਾ ਆਸਣ ਹਰ ਲੋਕ ਦੇ ਚ ਹੈ ਹਰ ਬਸ਼ਰ ਦੇ ਚ ਹੈ ਹਰ ਜੀਵ ਦੇ ਚ ਹੈ ਕੋਈ ਉਸ ਦਾ ਇੱਕ সিংহাসਨ ਨਹੀਂ ਇਹ ਵਿਆਪਕ ਬ੍ਰਹਿਮੰਡ ਉਸ ਦਾ সিংহাসਨ ਹੈ ਔਰ ਇਸ ਸਾਰੇ ਬ੍ਰਹਿਮੰਡ ਦੇ ਚ ਉਹ ਬੈਠਾ ਇਹ ਜਦ ਸੱਚੇ ਕੀ ਹੈ ਕੋਠੜੀ ਸੱਚੇ ਕਾਮ ਵਿਚ ਵਾਸ ਇਹ ਕੋਠੜੀ ਚੋਂ ਕੇ ਸੱਚ ਦੀ ਹੈ ਇਸ ਵਾਸਤੇ ਕੋਠੜੀ ਵੀ ਸੱਚੀ ਹੈ ਜਿਸ ਘਰ ਦੇਚ ਧਾਰਮਿਕ ਲੋਗ ਰਹਿੰਦੇ ਹੋਵਨ ਜਿਸ ਘਰਮ ਦੇਚ ਘਰ ਦੇਚ ਧਾਰਮਿਕ ਵਿਚਾਰ ਅੱਥੇ ਪੈਰ ਪੜੇ ਜਾਂਦੇ ਹੋਵਨ ਪੜਾਏ ਜਾਂਦੇ ਹੋਵਨ ਉਸ ਇੱਟਾਂ ਦੀ ਢੇਰੀ ਨੂੰ ਵੀ ਲੋਕੀਂ ਧਾਰਮਿਕ ਮੰਦਰ ਕਹਿ ਦਿੰਦੇ ਸ ਹੈ ਨਾ ਤੇ ਇੱਟਾਂ ਨਹੀਂ ਹੈ ਤੇ ਪੱਥਰੀ ਹੈ ਤੇ ਲੱਕੜੀ ਲੇਕਿਨ ਧਾਰਮਿਕ ਮੰਦਰ ਹੈ ਇਹ ਮਕਾਨ ਧਾਰਮਿਕ ਭਵਨ ਹੈ ਕਿਉਂ ਹੈ ਉਹਦੇ ਚ ਧਰਮ ਦੀ ਚਰਚਾ ਹੈ ਉਹਦੇ ਚ ਕੋਈ ਧਾਰਮਿਕ ਮਨੁੱਖ ਰਹਿੰਦੇ ਨਹੀਂ ਉਹਦੇ ਚ ਧਰਮ ਦੀ ਗੱਲ ਕੀਤੀ ਜਾ ਰਹੀ ਹੈ ਉਹਦੇ ਚ ਧਰਮ ਦੀ ਗੱਲ ਸੁਣਾਈ ਜਾ ਰਹੀ ਹੈ ਤੋ ਜਿੱਥੇ ਧਰਮ ਦੀ ਗੱਲ ਕੀਤੀ ਜਾ ਰਹੀ ਹੈ ਧਰਮ ਦੀ ਗੱਲ ਸੁਣਾਈ ਜਾ ਰਹੀ ਹੈ ਉਹ ਅਸਥਾਨ ਉਹ ਘਰ ਆਮ ਘਰ ਨਹੀਂ ਰਹਿ ਜਾਂਦਾ ਉਹ ਪਾਵਨ ਘਰ ਬਣ ਜਾਂਦਾ ਹੈ ਪਵਿੱਤਰ ਘਰ ਬਣ ਜਾਂਦਾ ਹੈ ਸਾਰੇ ਬ੍ਰਹਿਮੰਡ ਦੇ ਜ਼ਰਰੇ ਜ਼ਰਰੇ ਵਿੱਚ ਉਸ ਸੱਚ ਦੇ ਆਵਾਸ ਹੈ ਇਸ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਬ੍ਰਹਿਮੰਡ ਨੂੰ ਸੱਚੀ ਦੀ ਕੋਠੜੀ ਕਹਿੰਦੇ ਨੇ ਸੱਚ ਦੀ ਕੋਠੜੀ ਕਹਿੰਦੇ ਨੇ ਕਿ ਝੂਠੇ ਦੀ ਕੋਠੜੀ ਆਉਂਦੀ ਉਸਾਇ ਦੇ ਕੋਠੜੀ ਚ ਉਠੀ ਆਉਂਦੀ ਪਰ ਚੁਕੇ ਸੱਚ ਦੀ ਕੋਠੜੀ ਹੈ ਤੇ ਸੱਚ ਦਾ ਇਸ ਵਿੱਚ ਆਵਾਸ ਹੈ ਜਦਬੇ ਕਿਸੇ ਹਿੱਸੇ ਦੀ ਨਿੰਦਾ ਜਾਂ ਉਸ ਨੂੰ ਚੋਟ ਪਹਚਾੜਾ ਦਰਸਲੇ ਵੀ ਕਰਤੇ ਪੁਰਖ ਨੂੰ ਚੋਟ ਪਹਚਾਣਾ ਹੋਵੇਗਾ ਕਿਉਂਕਿ ਇਹ ਉਸ ਦੀ ਕੋਠੜੀ ਹੈ ਇਹੋ ਜਗ ਸੱਚੇ ਕੀ ਹੈ ਕੋਠੜੀ ਸੱਚੇ ਗਾਵਿਚ ਵਾਸ ਇੱਕ ਨਾ ਹੁਕਮ ਸਮਾਇ ਲੈ ਇੱਕ ਨਾ ਹੁਕਮੇ ਕਰੇ ਗਣਾਸ ਇੱਕ ਅਦਨੇ ਉਸ ਦਾ ਹੁਕਮ ਮੰਨ ਕੇ ਹੁਕਮੀ ਵਿੱਚ ਸਮਾਈ ਹਾਸਲ ਕਰ ਲਈ ਹੈ ਤੇ ਇੱਕ ਹੁਕਮ ਨੂੰ ਨਾ ਮੰਨ ਕੇ ਵਿਨਾਸ਼ ਹੋ ਰਹੇ ਨੇ ਨਾਸ ਹੋ ਰਹੇ ਨੇ ਖੱਜਲ ਖਾਰ ਹੋ ਰਹੇ ਨੇ ਦੁਖੀ ਹੋ ਰਹੇ ਨੇ ਬੇਚੈਨ ਹੋ ਰਹੇ ਨੇ ਇੱਕ ਨਾ ਨੇ ਹੁਕਮ ਨੂੰ ਮੰਨ ਕੇ ਪ੍ਰਮਾਤਮਾ ਦੀ ਸਮਾਈ ਹਾਸਲ ਕਰ ਲਈ ਹੈ ਇੱਥੇ ਪ੍ਰਸ਼ਨ ਖੜਾ ਹੋਵੇਗਾ ਹੁਕਮ ਮੰਨ ਕੇ ਹੁਕਮ ਕੀ ਹੈ ਹੁਕਮ ਕਿੱਥੇ ਹੈ ਉਸ ਨੂੰ ਪੜ ਲਈਏ ਉਸ ਨੂੰ ਸਮਝ ਲਈਏ ਉਹਨੂੰ ਸੁਣ ਲਈਏ ਪ੍ਰਭਾਤਮਾ ਦਾ ਹੁਕਮ ਕਿੱਥੇ ਲਿਖਿਆ ਹੈ ਸਹਿਬ ਕਹਿੰਦੇ ਸਿਮਰ ਗੋਬਿੰਦ ਮੰਨ ਤਨ ਧੁਰ ਲਿਖਿਆ ਹੁਕਮ ਰਜ਼ਾਈ ਚਲਣਾ ਨਾਮਿਕ ਲਿਖਿਆ ਨਾਲ ਹੁਕਮ ਤੇਰੇ ਨਾਲ ਲਿਖਿਆ ਹੋਇਆ ਹੈ ਕਿਹੜੀ ਬਾਸ਼ਾ ਦੇ ਚ ਹੈ ਦਰਸਲ ਪਰਮਾਤਮਾ ਦੀ ਭਾਸ਼ਾ ਅੱਖਰਾਂ ਵਿੱਚ ਨਹੀਂ ਆਉਂਦੀ ਮੌਨ ਦੀ ਭਾਸ਼ਾ ਹੈ ਖਾਮੋਸ਼ ਭਾਸ਼ਾ ਹੈ ਭਾਵ ਦੀ ਭਾਸ਼ਾ ਹੈ ਉਹਨੂੰ ਸਮਝਣਾ ਪਵੇਗਾ ਔਰ ਉਹਨੂੰ ਸਮਝਣ ਲਈ ਜ਼ਰੀਏ ਵੀ ਅਲਗ-ਅਲਗ ਨੇ ਤੋਂ ਉਸ ਦਾ ਹੁਕਮ ਹਰ ਮਸਤਕ ਤੇ ਲਿਖਿਆ ਹੈ ਨਾਂ ਨੇ ਕਿ ਲਿਖਿਆ ਨਾਂ ਤੇ ਜਿਹੜਾ ਉਸ ਹੁਕਮ ਨੂੰ ਸਮਝ ਜਾਂਦਾ ਹੈ ਉਹ ਉਸ ਹੁਕਮੇ ਦੀ ਲੈਹਨਤਾ ਹਾਸਲ ਕਰ ਲੈਂਦਾ ਹੈ ਹੁਕਮ ਕੀ ਹੈ ਇਸ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੇ ਢੰਗ ਨਾਲ ਬਿਆਨ ਕਰਦੇ ਨੇ ਜੋ ਹੋਵਾ ਉਹ ਵਤ ਸੋ ਜਾਣੇ ਬਰਬ ਆਪਣੇ ਕਾ ਹੁਕਮ ਨੂੰ ਪਛਾਨੇ ਹੁਕਮ ਕੀ ਹੈ ਬੜੇ ਸਰਲ ਸ਼ਬਦਾਂ ਦੇ ਇਸ ਨੂੰ ਖੋਲਿਆ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਤੇ ਇਹ ਐਸਾ ਹੈ ਜੈਸੇ ਸਾਗਰ ਨੂੰ ਗਾਗਰ ਦੇਚ ਬੰਦ ਕੀਤਾ ਹੈ जैसे समुद्र कोजे दे समा जैसे एक महान विचार नो थोड़े जिया चंद अखर बयान कर दिता है जो हो आ वत्सो जाने प्रभ अपने का हुकम पहचाने जो होया है होना ही सी जो, जो हो आ वत्सो जाने जो हो है इन होन हार जाने ये होना है प्रभ अपने का हुकम पहचाने ਅਜਿਤ ਤੱਕ ਧਾਰਮਿਕ ਦੁਨੀਆ 'ਚ ਐਸਾ ਤਾਂ ਥਾ-ਥਾ ਤੇ ਆਖਿਆ ਜਾਂਦਾ ਹੈ ਬਾਰ-ਬਾਰ ਆਖਿਆ ਜਾਂਦਾ ਹੈ ਰੱਬ ਦੀ ਰਜ਼ਾ ਉਸ ਦਾ ਹੁਕਮ ਉਹਨੂੰ ਮੰਨੋ ਉਹਦੀ ਰਜ਼ਾ ਉਦ ਵਿੱਚ ਰਾਜ਼ੀ ਰਹੋ ਪਰ ਸਵਾਲ ਇਹ ਪੈਦਾ ਹੁੰਦਾ ਉਹਦੀ ਰਜ਼ਾ ਹੈ ਕੀ ਪ੍ਰਸ਼ਨ ਇਹ ਖੜਾ ਹੁੰਦਾ ਹੈ ਉਹਦਾ ਹੁਕਮ ਹੈ ਕੀ ਧਾਰਮਿਕ ਦੁਨੀਆ ਦੇ 'ਚ ਐਸਾ ਆਖਿਆ ਜਾਂਦਾ ਹੈ ਐਸਾ ਸਮਝਾਇਆ ਨਹੀਂ ਜਾਂਦਾ ਕਿ ਉਸ ਦਾ ਹੁਕਮ ਕੀ ਹੈ ਉਸ ਦੀ ਰਜ਼ਾ ਕੀ ਹੈ ਗੁਰੂ अर्जन देव जी महाराज इस खोल देने कि उस दी रजा की है उस दा हुक्म की है जो हो आ सो जाने प्रभु अपने का हुक्म पछाने ये अपने प्रभु दा हुक्म है कि कि जो होया है ये होना ही सी बस यही हुक्म यही उस दी रजा है दिन होया है होना ही सी रात होई है होनी ही सी जन्म होया है ਹੋਣਾ ਹੀ ਸੀ ਮਰਨ ਹੋਇਆ ਹੈ ਹੋਣਾ ਹੀ ਸੀ ਨਫਾ ਹੋਇਆ ਹੈ ਇਹ ਹੋਣਾ ਹੀ ਸੀ ਨੁਕਸਾਨ ਹੋਇਆ ਹੈ ਇਹ ਹੋਣਾ ਹੀ ਸੀ ਸਰਦੀ ਹੋਈ ਹੈ ਇਹ ਹੋਣੀ ਸੀ ਗਰਮੀ ਆਈ ਹੈ ਇਹ ਆਉਣੇ ਹੀ ਸੀ ਗਰਜ਼ ਕੇ ਜੋ ਕੁਝ ਹੋ ਰਿਹਾ ਹੈ ਬਸ ਏ ਉਸਦਾ ਹੁਕਮ ਤੇ ਹੋ ਰਹੇ ਨੂੰ ਕਬੂਲ ਕਰ ਲੈਣਾ ਪ੍ਰਵਾਨ ਕਰ ਲੈਣਾ ਇਹ ਉਸਦੀ ਰਜ਼ਾ ਨੂੰ ਮੰਨਣਾ ਹੈ ਇਹ ਉਸਦੇ ਹੁਕਮ ਨੂੰ ਮੰਨਣੇ ਔਰ ਰਜ਼ਾ ਦੇ ਚਰਾਜ਼ੀ ਹੋਣਾ ਮਾਮੂਲੀ ਖੇਡ ਨਹੀਂ ਇਤੇ ਸੂਰੀ ਉਪਰ ਖੇਲਣਾ ਗਰੇ ਤਾ ਠਾਹਰਨਾ ਜੋ ਹੋ ਗਿਆ ਇਹਨੂੰ ਕਬੂਲ ਕਰ ਲੈਣਾ ਦਰਸਲ ਕਈ ਦਫਾ ਐਸਾ ਹੋਇਆ ਕਿ ਜਨਮ ਹੋਇਆ ਹੈ ਕਬੂਲ ਹੈ ਮਰਨ ਹੋਇਆ ਹੈ ਕਬੂਲ ਨਹੀਂ ਨਫਾ ਹੋਇਆ ਹੈ ਪਰਵਾਨ ਹੈ ਨੁਕਸਾਨ ਹੋਇਆ ਹੈ ਕਬੂਲ ਨਹੀਂ इज्जत मिली है कबूल है बेइज्जती हो गई है परवान नहीं दरअसल मनुष्य परमात्मा ਦੇ ਹੁਕਮ ਨੂੰ ਆਪਣੇ ਅਨੁਕੂਲ ਢਲਣਾ ਚਾਹੁੰਦਾ ਤੇ ਪ੍ਰਮਾਤਮਾ ਆਪਣ ਆਪਣੇ ਹੁਕਮ ਦੇ ਅਨੁਕੂਲ ਜਗਤ ਨੂੰ ਚਲਾਣਾ ਚਾਹਦਾ ਗੱਲ ਇਹ ਹੈ ਔਰ ਇਸ ਕਸਮਕਸ ਕਰਕੇ ਮਨੁੱਖ ਦੁਖੀ ਹੈ ਦਰਸਲ ਚੱਲਦਾ ਤੇ ਮਨੁੱਖ ਉਸ ਦੇ ਹੁਕਮ ਦੇ ਚੀਪੇ ਹੈ ਸਰਦੀ ਔੜੀ ਹੈ ਇਹ ਹੋਣੀ ਸੀ ਹੁਣ ਬੰਦੇ ਨੂੰ ਕਿਤਨੀ ਵੀ ਕਬੂਲ ਨਾ ਆਵੇ ਸਰਦੀ ਤੇ ਰਹੇਗੀ ਨਹੀਂ ਤੈਨੂੰ ਕਬੂਲ ਤੇ ਨਾ ਸਹੀ ਇਹ ਤੇ ਰਹੇਗੀ ਗਰਮੀ ਹੋਈਏ ਇਹ ਤੇ ਹੋਣੀ ਸੀ ਔਰ ਹੋ ਕੇ ਰਹੇਗੀ ਜਿੱਤੇ ਨੂੰ ਕਬੂਲ ਨਹੀਂ ਤੇ ਇਸ ਲਈ ਤੇਰਾ ਕਬੂਲ ਨਾ ਕਰਨਾ ਕੋਈ ਮੈਨੇ ਨਹੀਂ ਰਖਦਾ ਤੂੰ ਚੀਖਦਾ ਰਹੇ ਚਲਾੰਦਾ ਰਹੇ ਲੋ ਚਲਦੀ ਰਹੇਗੀ ਗਰਮੀ ਹੋਵੇਗੀ ਤੇ ਰਹੇਗੀ ਜਨਮ ਹੋਇਆ ਤੇ ਹੋਣਾ ਹੀ ਸੀ ਮਰਨ ਹੋਇਆ

ਇਕ ਬਹੁਤ ਵੱਡੀ ਲੀਲਾ ਚੱਲ ਰਹੀ ਹੈ। ਇੱਕ ਬਹੁਤ ਵੱਡਾ ਖੇਲ ਚੱਲ ਰਿਹਾ ਹੈ ਜਿਸ ਨੂੰ ਪਰਵਾਨ ਕਰਨਾ ਪਵੇਗਾ, ਕਬੂਲ ਕਰਨਾ ਪਵੇਗਾ। ਤੇਰੇ ਸਰੀਰ ਦੇ ਵਿੱਚ ਸਵਾਸ ਚੱਲ ਰਹੇ ਨੇ, ਤੂੰ ਚਲਾ ਨਹੀਂ ਰਿਹਾ। ਦਿਲ ਧੜਕ ਰਿਹਾ ਹੈ, ਤੂੰ ਧੜਕਾ ਨਹੀਂ ਰਿਹਾ। ਖੂਨ ਚੱਲ ਰਿਹਾ ਹੈ, ਤੂੰ ਚਲਾ ਨਹੀਂ ਰਿਹਾ। ਇਸੇ ਤਰੀਕੇ ਨਾਲ ਸਭ ਕੁਝ ਜਗਰ ਦੇ ਚਬੋ ਰਿਹਾ ਹੈ, ਕੀਤਾ ਨਹੀਂ ਜਾ ਰਿਹਾ। ਦੋ ਤਰ੍ਹਾਂ ਦੇ ਮਨੁੱਖ ਨੇ। ਜੋ ਐਸਾ ਦਾਅਵਾ ਕਰਨਗੇ ਨਹੀਂ ਨਹੀਂ ਇਹ ਮੈਂ ਕੀਤਾ ਤੇ ਜੇ ਤੂੰ ਕੀਤਾ ਤੇ ਤੇਰੇ ਕੀਤੇ ਨਾਲ ਸੁੱਖ ਮਿਲਿਆ ਇਹਨੂੰ ਤੂੰ ਕਬੂਲ ਕੀਤਾ ਤੇ ਦੁੱਖ ਮਿਲਿਆ ਇਹਨੂੰ ਕਿਉਂ ਨਹੀਂ ਤੂੰ ਕਬੂਲ ਕੀਤਾ ਇਹ ਵੀ ਤੇਰੀ ਕਰਤ ਜੇ ਤੇਰਾ ਹੀ ਕੀਤਾ ਸਭ ਕੁਝ ਤੇ ਜਨਮ ਦਿਨ ਤੇ ਤੂੰ ਮਿਠਾਈ ਵੰਡੀ ਹੈ ਤੇ ਮਰਨ ਦਿਨ ਨੂੰ ਵੀ ਇਹ ਖਿੜੇ ਮੱਥੇ ਕਬੂਲ ਕਰ ਸ। ਤਸਲੀਮ ਕਰ ਇੱਜ਼ਤ ਮਿਲੀ ਹੈ ਤੂੰ ਖੁਸ਼ ਹੋਇਆ ਹੈ ਬੇਇੱਜ਼ਤੀ ਨੂੰ ਵੀ ਚੌਲੀ ਚ ਪਾਵਾ ਨਫਾ ਹੋਇਆ ਹੈ तो प्रसन्न होया ना झूठे हैं नुकसान में भी झोली छपा बहुत औखा है हुक्म या तो सारा ही मनिया जा सकता है, या सारे हुक्म तो इनकार किया जा सकता है ऐसा नहीं हो सकता भी मैं अद्धा हुक्म ते अद्धा नहीं और ये हकीकत है कि कोई इनकार करके भी हुक्म मनन तो बच नहीं सकता लेकिन इनकार नाल दुख होर वधा ले ਬੇਚੈਨੀ ਹੋਰ ਵਧਾ ਲੇਗਾ ਪਰ ਹੁਕਮ ਨੂੰ ਮੰਨਣ ਦੇ ਨਾਲ ਹਕੀਕਤ ਇਹ ਹੈ ਕਿ ਪਰਮ ਸੁਖ ਦੀ ਪ੍ਰਾਪਤੀ ਹੋ ਜਾਂਦੀ ਹੁਕਮ ਦੇ ਵਿੱਚ ਅਗਰ ਦੁੱਖ ਹੈ ਤੇ ਦੁੱਖ ਨੂੰ ਕਿਸੇ ਨੇ ਖਿੜੇ ਮੱਥੇ ਕਬੂਲ ਕਰ ਲਿਆ ਹੈ تسلیم ਕਰ ਲਿਆ ਹੈ ਤੇ ਉਹਨੂੰ ਅਨੁਭਵ ਹੋ ਜਾਏਗਾ ਕਿ ਦੁੱਖ ਵੀ ਪ੍ਰਭੂ ਦੀ ਤਰਫੋਂ ਮਿਲੇ ਹੋਇਆ ਇੱਕ दारू ਹੈ ਇੱਕ ਇਲਾਜ ਹੈ ਦੁਨੀਆ ਦੇ ਵਾਹਿਦ ਸੰਗ ਵਾਹਿਦ ਰਹਿਬਰੀ ਪੁਰਸ਼ ਗੁਰੂ ਨਾਨਕ ਨੇ ਐਸਾ ਨਾਰਾ ਲਾਇਆ ਹੈ ਕੀ ਦੁੱਖ ਕਰੋਪੀ ਨਹੀਂ ਦੁੱਖ ਪਰਮਾਤਮਾ ਵੱਲੋਂ ਸਜ਼ਾ ਨਹੀਂ ਤੇ ਪਰਮਾਤਮਾ ਵੱਲੋਂ ਔਸ਼ਧੀ ਹੈ दारू ਹੈ ਦੁੱਖ दारू ਸੁਖ ਰੋਗ ਭਇਆ ਜਾ ਸੁਖ تام ਨਾ ਹੋਈ ਦੁੱਖ ਵੀ ਇੱਕ दारू ਹੈ ਪਰ ਸੰਗ ਪੈਦਾ ਹੁੰਦਾ ਹੈ ਦੁੱਖ ਕਦੋਂ दारू ਬਣਦਾ ਹੈ ਤੇ ਦੁੱਖ ਦਾ दारू ਪਰਮਾਤਮਾ ਨੂੰ ਕਦੋਂ ਦੇਣ ਦੀ ਲੋੜ ਪੈ ਜਾਂਦੀ ਹੈ ਜਦ ਬੰਦੇ ਦੇ ਸੁਖ ਰੋਗ ਹੋ ਜਾਣ ਦੁਖਦਾ ਰੋ ਸੁਖ ਰੋਗ ਵਯਾ ਬੜਾ ਕੀਮਤੀ ਬਚਨ ਹੈ ਪਹਿਲੇ بادشاہ ਦਾ ਜਦ ਸੁਖ ਰੋਗ ਹੋ ਜਾਣ ਜਦ ਸੁਖ ਬੰਦੇ ਨੂੰ ਹੰਕਾਰੀ ਕਰ ਦੇਣ ਜਦ ਸੁਖ ਆਲਸੀ ਬਣਾ ਦੇਣ ਜਦ ਸੁਖ ਬੰਦੇ ਨੂੰ ਦਿਲਦਰੇ ਕਰ ਦੇਣ ਜਦ ਸੁਖ ਬੰਦੇ ਨੂੰ ਲੋਧੀ ਬਣਾ ਦੇਣ ਤੇਈ ਮਾਨ ਬੜਾ ਦੇਣ ਤੇ ਜਦ ਸੁਖ ਬੰਦੇ ਨੂੰ ਕਟੋਰ ਬਣਾ ਦੇਣ ਐਸੇ ਬੰਦੇ ਨੇ ਕਥਾ ਕੀਰਤਨ ਦੀ ਔਸ਼ਧੀ ਨਾਲ ਠੀਕ ਕਰਨਾ ਬੜੀ ਔਖੀ ਗੱਲ ਹੈ ਬਹੁਤ ਗਠਨ ਗੱਲ ਹੈ ਕਿਉਂ ਕਿ ਆਲਸੀ ਇਤਨਾ ਹੋ ਗਿਆ ਹੈ ਉਹ ਅਹੰਕਾਰੀ ਇਤਨਾ ਹੋ ਗਿਆ ਹੈ ਉਹ ਲੋਭੀ ਇਤਨਾ ਹੋ ਗਿਆ ਹੈ ਉਹਨੇ ਦੂਰੀ ਇਤਨੀ ਵਧਾ ਲਈ ਹੈ ਕਿ ਉਸ ਤੱਕ ਇਸ ਸ਼ਬਦ ਦਾ ਪਹੁੰਚਣਾ ਇਸ ਵਿਚਾਰ ਦਾ ਪਹੁੰਚਣਾ ਬਹੁਤ ਔਖ ਹੈ ਉਹਨੇ ਆਪਣੇ ਹਿਰਦੇ ਦੇ ਸਾਰੇ ਪੱਤ ਬੰਦ ਕਰ ਲੈਨੇ ਉਸ ਤੱਕ ਇਹ ਵਿਚਾਰ ਨਹੀਂ ਪਹੁੰਚ ਸਕਦੀ لہذا ਐਸੇ ਪੁਰਸ਼ ਲਈ ਫਿਰ ਪ੍ਰਮਾਤਮਾ ਨੇ ਜੋ ਔਸ਼ਧੀ ਤਿਆਰ ਕੀਤੀ ਹੈ ਉਹ ਦੁੱਖ ਬੜੇ ਤੋਂ ਬੜੇ ਬੰਦੇ ਦੁੱਖ ਦੀ ਚੋਟ ਸਹਾਰਦੇ ਆ ਸਿੱਧੇ ਹੋ ਜਾਂਦੇ ਨੇ ਉੰਜ ਨਹੀਂ ਜਾਂਦੇ ਉੰਜ ਆਕੜ ਬਣੀ ਰਹਿੰਦੀ ਐ ਉੰਜ ਬੇਈਮਾਨੀ ਬਣੀ ਰਹਿੰਦੀ ਐ ਉੰਜ ਕਠੋਰਤਾ ਬਣੀ ਰਹਿੰਦੀ ਐ ਪਰ ਦੁੱਖ ਦੀ ਇੱਕ ਚੋਟ ਨੇ ਸਿੱਧਾ ਕਰ ਦਿੱਤਾ ਤੋ ਸਾਇਬ ਕੇਨ ਦੁੱਖ ਵਕਤੀ ਦੁੱਖ ਇਹ ਪ੍ਰਮਾਤਮਾ ਵੱਲੋਂ ਕਰੋਪੀ ਨਹੀਂ दारू ਹੈ ਔਸਤ ਹੈ ਔਰ ਇਸ दारू ਦੀ ਉਦੋਂ ਲੋੜ ਪੈਂਦੀ ਐ ਜਦੋਂ ਸੁੱਖ ਰੋਗ ਬਣ ਜਾਣ ਦੁੱਖ ਦਾ ਰੂਹ ਸੁਖ ਰੋਗ ਬਾਇਆ ਜਾਂ ਸੁਖ ਤਾਮ ਨਾ ਹੋਈ ਤੋ ਜੋ ਹੋਵਾ ਉਹ ਵਤ ਸੋ ਜਾਣੇ ਪ੍ਰਭ ਆਪਣੇ ਕਾ ਹੁਕਮ ਪਛਾਨੇ ਜੋ ਹੋਇਆ ਹੈ ਇਹ ਹੋਣਾ ਹੀ ਸੀ ਇਹੀ ਹੁਕਮ ਹੈ ਔਰ ਇਸ ਨੂੰ ਜੋ ਖਿੜੇ ਮੱਥੇ تسلیم ਕਰ ਲੈਂਦਾ ਸਮਝ ਲੋ ਉਹ ਰਜ਼ਾ ਦੇ ਚ ਰਾਜ਼ੀ ਹੈ ਕਿ ਜੋ ਰਜ਼ਾ ਦੇ ਚ ਰਾਜ਼ੀ ਹੈ ਉਸ ਤੇ ਪ੍ਰਮਾਤਮਾ ਰਾਜ਼ੀ ਹੈ ਉਸ ਤੇ ਗੁਰੂ ਰਾਜ਼ੀ ਹੈ ਰੱਬ ਕਿਸ ਤੇ ਰਾਜ਼ੀ ਹੈ ਜੋ ਉਸ ਦੀ ਰਜ਼ਾ ਦੇ ਚਰਾਸੀ ਹੈ ਉਸ ਦਾ ਸੰਬੰਧ ਜੁੜ ਜਾਂਦਾ ਹੈ ਉਹ ਪ੍ਰਮਾਤਮਾ ਦੇ ਬਹੁਤ ਨੇੜੇ ਚਲਾ ਜਾਂਦਾ ਹੈ ਤੇ ਸਾਹਿਬ ਗੁਰੂ ਅਰਜਨ ਅੰਗਦ ਦੇਵ ਜੀ ਮਹਾਰਾਜ ਇਸ ਪਾਵਨ ਪਵਿੱਤਰ ਸ਼ਲੋਕ ਦੇ ਰਾਹੀਂ ਇਹ ਸੰਦੇਸ਼ ਉਪਦੇਸ਼ ਦੇ ਰਹੇ ਨੇ ਕਿ ਇੱਕ ਅਦ ਭਗਤਾ ਨੇ ਹੁਕਮ ਨੂੰ ਮੰਨ ਕੇ ਹੁਕਮੀ ਵਿੱਚ ਸਮਾਈ ਹਾਸਲ ਕਰ ਲਈ ਹੈ ਰਜ਼ਾ ਨੂੰ ਮੰਨ ਕੇ ਉਸ ਪ੍ਰਮਾਤਮਾ ਦੇ ਚ ਲੀਨਤਾ ਹਾਸਲ ਕਰ ਲਈ ਹੈ ਤੇ ਇੱਕ ਅਦ ਹੁਕਮ ਤੋਂ ਇਨਕਾਰੀ ਹੋ ਕੇ ਆਪਣਾ ਜੀਵਨ ਨਾਸ ਕਰ ਲਿਆ ਆਪਣਾ ਜੀਵਨ ਖਾਰ ਕਰ ਲਿਆ ਹੁਕਮ ਤੋਂ ਇਨਕਾਰੀ ਮਨੁੱਖ ਹੋ ਸਕਦਾ ਹੈ ਲੇਕਿਨ ਹੁਕਮ ਤੋਂ ਬਚ ਨਹੀਂ ਸਕਦਾ ਮਛਲੀ ਸਾਗਰ ਦੇ ਵਿੱਚ ਘੁੰਮਦੀ ਹੋਈ ਐਸਾ ਕਹਿ ਸਕਦੀ ਹੈ ਸਾਗਰ ਮੈਨੂੰ ਪ੍ਰਵਾਹ ਨਹੀਂ ਐਸਾ ਕਹਿ ਸਕਦੀ ਹੈ ਐਸਾ ਉਸ ਨੂੰ ਖੁੱਲ ਹੈ ਲੇਕਿਨ ਪਾਣੀ ਤੋਂ ਬਾਹਰ ਰਹਿ ਕੇ ਵਿਚਰ ਨਹੀਂ ਸਕਦੀ ਉਸ ਦੇ ਹੁਕਮ ਦੀ ਉਲੰਘਣਾ ਨਹੀਂ ਕਰ ਸਕਦੀ ਉਸ ਦੇ ਹੁਕਮ ਤੋਂ ਇਨਕਾਰ ਹੋਣ ਦਾ ਜਜ਼ਬਾ ਉਜਾਗਰ ਕਰ ਸਕਦੀ ਹੈ ਨਦੀ ਦੇ ਇੱਕ ਕੰਢੇ ਤੋਂ ਲੈ ਕੇ ਦੂਸਰੇ ਕੰਢੇ ਤੱਕ ਮੱਛੀ ਜਾ ਸਕਦੀ ਹੈ ਪਰ ਪਾਣੀ ਤੋਂ ਬਾਹਰ ਨਿਕਲ ਕੇ ਕਲੋਲ ਨਹੀਂ ਕਰ ਸਕਦੀ ਮੱਛੀ ਦਰਿਆ ਦੇ ਵਿੱਚ ਘੁੰਮਦੇ ਆਇਆ ਐਸਾ ਕਹਿ ਸਕਦੀ ਹੈ ਪਾਣੀ ਦੇ ਵਿੱਚ ਰਹਿਣਾ ਮੈਨੂੰ ਕਬੂਲ ਨਹੀਂ ਪਾਣੀ ਦੇ ਵਿੱਚ ਵਿਚਰਨਾ ਮੈਨੂੰ ਇਹ ਪ੍ਰਵਾਨ ਨਹੀਂ ਲੇਕਿਨ ਫਿਰ ਵੀ ਪਾਣੀ ਤੋਂ ਬਾਹਰ ਰਹਿ ਕੇ ਇਹ ਵਿਚਰ ਨਹੀਂ ਸਕਦੀ ਮਨੋ ਕੈ ਐਸਾ ਸੱਜਦਾ ਹੈ اے ਪ੍ਰਮਾਤਮਾ ਇਹ ਤੇਰਾ ਹੁਕਮ ਮੈਨੂੰ ਕਬੂਲ ਨਹੀਂ ਇਹ ਤੇਰੀ ਰਜ਼ਾ ਮੈਨੂੰ ਪਰਵਾਹ ਨਹੀਂ ਲੇਕਿਨ ਫਿਰ ਵੀ ਉਸਦੀ ਰਜ਼ਾ ਤੋਂ ਬਾਰ ਹੋ ਨਹੀਂ ਸਕਦਾ ਫਿਰ ਵੀ ਉਸਦੇ ਹੁਕਮ ਤੋਂ ਬਾਰ ਹੋ ਨਹੀਂ ਸਕਦਾ ਬਾਰੀਕ ਬੁੱਧ ਰੱਖਣ ਵਾਲਿਆਂ ਨੇ ਈਸ਼ਵਰ ਦੇ ਇਸ ਰਾਜ਼ ਨੂੰ ਸਮਝਿਆ ਇਸ ਰਾਜ਼ ਨੂੰ ਜਾਣਿਆ ਔਰ ਇੰਜ ਕਹਿ ਲੋ ਇਸ ਰਾਜ਼ ਦਾ ਹੀ صدਕਾ ਉਹਨਾਂ ਨੇ ਵਾਸਤਵਿਕ ਪ੍ਰਮਾਤਮਾ ਨੂੰ ਜਾਣਿਆ ਕਹੋ ਨਾਨਕ ਜਿਨ ਹੁਕਮ ਪਛਾਤਾ ਪ੍ਰਭ ਸਾਹਿਬ ਦਾ ਤੇ ਨਾ ਭੇਤ ਜਾਤਾ ਤੋ ਇਕ ਨਾ ਹੁਕਮ ਸਮਾਇ ਦੇ ਇਕ ਨਾ ਹੁਕਮੇ ਕਰੇ ਵਿਨਾਸ਼ ਇਕ ਨਾ ਭਾਣੇ ਕੱਢ ਲੈ ਇਕ ਨਾ ਮਾਇਆ ਵਿੱਚ ਨਿਵਾਸ ਇਕ ਨੇ ਪਰਮਾਤਮਾ ਦੇ ਭਾਣੇ ਨੂੰ ਮੰਨ ਕੇ ਉਸ ਦੇ ਹੁਕਮ ਨੂੰ ਮੰਨ ਕੇ ਮਾਇਆ ਵਿੱਚੋਂ ਆਪਣੇ ਆਪ ਨੂੰ ਕੱਢ ਲਿਆ ਤੇ ਇਕ ਹੁਕਮ ਦੀ ਅਦੋਲੀ ਕਰਕੇ ਬਾਹ ਹੁਕਮ ਤੋਂ ਇਨਕਾਰੀ ਰੋਕੇ ਮਾਇਆ ਵਿੱਚ ਹੀ ਫਸੇ ਰਹੇਗੇ ਜੰਜਾਲ ਵਿੱਚ ਹੀ ਫਸੇ ਰਹੇਗੇ ਇਹ ਵੀ ਆਰਖ ਨਾ ਜਾ ਪਈ ਜੇ ਕਿਸੇ ਆਣੇ ਰਾਸ ਇਹ ਵੀ ਦਿਖਾਈ ਨਹੀਂ ਦਿੰਦਾ ਔਰ ਐਸਾ ਵੀ ਦਾਅਵਾ ਨਾ ਨਹੀਂ ਆਖਿਆ ਜਾ ਸਕਦਾ ਕਿ ਜ਼ਿੰਦਗੀ ਕਿਸ ਦੀ ਰਾਸ ਹੈ ਜਗਤ ਤੇ ਆਇਆ ਕਿਸ ਦਾ ਸਫਲ ਹੋਇਆ ਮਨੁੱਖ ਫੈਸਲਾ ਕੌਣ ਦਰ ਨਹੀਂ ਕਰ ਸਕਦਾ ਫਲਾਣਾ ਜੰਨਤ ਦੇ ਚਲਾ ਗਿਆ ਫਲਾਣਾ ਸਵਰਗਵਾਸ ਹੋ ਗਿਆ ਫਲਾਣਾ ਬ੍ਰਹਮਲੀਨ ਹੋ ਗਿਆ ਮਨੁੱਖੀ ਦੁਨੀਆ ਦੀ ਇਹ ਸਾਰੀਆਂ ਕਹਾਵਤਾਂ ਹੀ ਨੇ ਇਹਦੇ ਵਿੱਚ ਹਕੀਕਤ ਕੁਝ ਵੀ ਨਹੀਂ ਕਿਉਂਕਿ ਮਨੁੱਖ ਦੇ ਆਪਣੇ ਅੰਦਾਜ਼ੇ ਨੇ ਮਨੁੱਖ ਦੀਆਂ ਆਪਣੀਆਂ ਕਿਆਸ ਅਰਾਈਆਂ ਨੇ ਮਨੁੱਖ ਦੇ ਕੋਲ ਐਸੀ ਕੋਈ ਦੂਰ ਵੀ ਨਹੀਂ ਕਿ ਉਸਨੇ ਦੇਖ ਲਿਆ ਹੋਵੇ ਹਾਂ ਵਾਕਈ ਇਹ ਬ੍ਰਹਮਲੀਨ ਹੋ ਗਿਆ ਵਾਕਈ ਇਹ ਸੱਚਖੰਡ ਵਾਸੀ ਹੋ ਗਿਆ ਤਾਂ ਸਾਹਿਬ ਕਹਿੰਦੇ ਨੇ ਕਿ ਕਹਿਣ ਮਾਤਰ ਗੱਲ ਨਹੀਂ ਇਹ ਪੁੰਨੀ ਪਾਪੀ ਆਖਣਾ ਹੈ ਕਰ ਕਰ ਕਰਨਾ ਲਿਖ ਲੈ ਜਾਓ ਤਾਂ ਇਹ ਕਹਿਣ ਮਾਤਰ ਗੱਲ ਨਹੀਂ ਏ ਵੀ ਆਖ ਨਾ ਜਾ ਪਈ ਜੇ ਕਿਸੇ ਆਣੇ ਰਾਸ ਨਾਨਕ ਗੁਰਮੁਖ ਜਾਣੀਐ ਜਾਂ ਕੋ ਆਪ ਕਰੇ ਪ੍ਰਗਾਸ ਗੁਰੂਦਵਾਰਾ ਇਸ ਗੱਲ ਨੂੰ ਜਾਣਿਆ ਜਾਂਦਾ ਹੈ ਇਸ ਗੱਲ ਦਾ ਪਤਾ ਚੱਲਦਾ ਹੈ ਕਿ ਈਸ਼ਵਰ ਆਪ ਹੀ ਅੰਦਿਸਤ ਕਰਨ ਦੇਸ ਪ੍ਰਕਾਸ਼ ਕਰਦਾ ਉਹ ਆਪ ਹੀ ਚਾਨਣਾ ਦੇਂਦਾ ਦਰਸਲ ਲੰਬੀ ਚੌੜੀ ਸਾਧਨਾ ਕਰਨ ਤੋਂ ਬਾਅਦ ਇਸ ਗੱਲ ਦਾ ਬਹੁਤ ਮਨੁੱਖ ਨੂੰ ਮਿਲਦਾ ਹੈ ਕਿ ਈਸ਼ਵਰ ਪ੍ਰਿਆਸ ਨਾਲ ਨਹੀਂ ਪ੍ਰਸਾਦ ਨਾਲ ਮਿਲਦਾ ਇਸ ਵਾਸਤੇ ਧਾਰਮਿਕ ਦੁਨੀਆ ਵਿੱਚ ਪ੍ਰਸਾਦ ਦੀ ਮੈਂ ਮੈਂ ਜਦ ਕੇ ਜਗਤ ਦੇਚ ਪ੍ਰਿਆਸ ਦੀ ਗੱਲ ਸੰਸਾਰ ਦੇਚ ਹੁਸ਼ਾਰਤ ਦੀ ਗੱਲ ਹੈ ਜਦ ਕੇ ਧਾਰਮਿਕ ਦੁਨੀਆ ਵਿੱਚ ਬਖਸ਼ਿਸ਼ ਦੀ ਗੱਲ ਸੰਸਾਰ ਦੇਚ ਉਦਮ ਦੀ ਗੱਲ ਆਖੀ ਜਾਂਦੀ ਹੈ ਧਾਰਮਿਕ ਦੁਨੀਆ ਵਿੱਚ ਕਿਰਪਾ ਦੀ ਗੱਲ ਆਖੀ ਜਾਂਦੀ ਹੈ ਧਾਰਮਿਕ ਦੁਨੀਆ ਸਹੀ ਹੈ ਉਹ ਕਹਿੰਦੇ ਨੇ ਉਦਮ ਕਰ ਕਰਕੇ ਪਤਾ ਚੱਲਦਾ ਹੈ ਕਿ ਆਖਿਰ ਇਸ ਦਾ ਮਿਲਾਬ ਉਹ ਦੀ ਬਖਸ਼ਿਸ਼ ਉਹ ਦੀ ਰਹਿਮਤ ਸਾਡਾ ਉਦਮ ਸਾਡਾ ਪ੍ਰਸਾਰਤ ਸਾਡਾ ਪ੍ਰਯਾਸ ਉਸ ਦਾ ਮੁੱਲ ਨਹੀਂ ਹੈ ਅਗਰ ਇਸ ਨੂੰ ਮੁੱਲ ਮੰਨ ਲੈਂਦੇ ਆ ਤਾਂ ਸਾਡੇ ਪ੍ਰਯਾਸ ਨਾਲੋਂ ਪ੍ਰਮਾਤਮਾ ਦਾ ਪ੍ਰਸਾਦ ਪ੍ਰਮਾਤਮਾ ਕੋਈ ਵੱਡਾ ਨਹੀਂ ਲੰਬੀ ਚੌੜੀ ਸਾਧਨਾ ਕਰਕੇ ਹੀ ਇਹ ਪਤਾ ਚੱਲਦਾ ਹੈ ਕਿ ਘਾਲ ਨਾ ਮਿਲੇਓ ਸੇਵ ਨਾ ਮਿਲੇਓ ਮਿਲੇਓ ਆਏ ਅਚੰਭਾ ਇਹ ਗਾਥਾ ਇਸ ਦੇਸ਼ ਦੇ ਧਰਮ ਗ੍ਰੰਥਾਂ ਜੋ ਮਿਲਦੀ ਹੈ ਬੜੀ ਇਰਮਣੀਕ ਹੈ ਪ੍ਰੇਰਣਾਦਾਇਕ ਹੈ ਸਰਾਰਤ ਨਵੀਂ ਦੁਨੀਆ ਦੀ ਤਲਾਸ਼ ਚ ਕਰਨ ਦੀ ਚਾਹਤ ਵਿੱਚ ਇਸ ਦੁਨੀਆ ਨੂੰ ਛੱਡ ਬੈਠ ਨਵੇਂ ਸੰਸਾਰ ਦੀ ਉਮੰਗ ਨੇ ਪੁਰਾਣੇ ਨਾਲ ਲਾਤਾ ਤੋੜ ਦਿੱਤਾ ਪ੍ਰਕਾਸ਼ ਤੇਆ ਬੁਲਾਅ ਲੈ ਕੇ ਪ੍ਰਕਾਸ਼ ਦੀ ਮੰਗ ਲੈ ਕੇ ਹਨੇਰੇ ਨੂੰ ਵਿਦਾਇਗੀ ਦੇ ਦਿੱਤੀ لیکن પ્રકાશ ਕਿੱਥੋਂ ملے پرم جیون ਕਿੱਥੋਂ ملے Ashram Ashram بھٹک دے رہے ایک ایک دوار تے دستک دین دے رہے ہر आचार्य نے ہر سنت نے جڑی گل آکھھی اس نو پُورن شوق نال ذوق نال لبھان دے رہے تے جے کچھ نہ ملیا تے ہر ایک نو ایہی آکھ دے رہے ملیا تے کچھ نہیں تے ہر ایک نے ایہی جواب دیتا جو کچھ اسی جان دے سی ਸਾਨੂੰ ਦੱਸ ਦਿੱਤਾ ਹੈ ਅੱਗੇ ਜਾਓ ਅੱਗੇ ਜਾਂਦੇ ਜਾਂਦੇ ਅਜ ਉਸ ਬੂਏ ਤੇ ਆਏ ਇਸ ਆਸ਼ਰਮ ਦੇ ਆਚਾਰੀਆਂ ਨੇ ਕਹਿ ਦਿੱਤਾ ਸਿਧਾਰਥ ਜ਼ਿੰਦਗੀ ਸਫਲ ਹੋ ਸਕਦੀ ਹੈ ਪਰਮ ਜੀਵਨ ਮਿਲ ਸਕਦਾ ਹੈ ਪਰਮ ਪ੍ਰਕਾਸ਼ ਮਿਲ ਸਕਦਾ ਹੈ ਬਸ਼ਰਤੇ ਤੂੰ ਅਠ ਪੈਰ ਦੇ ਚ ਸਿਰਫ ਇੱਕ ਦਾਣਾ ਹੀ ਚਾਵਲ ਦਾ ਅੰਗੀਕਾਰ ਕਰੇ। ਸ਼ਤਵਚਨ ਕਹਿ ਕੇ ਇੱਕ ਕਠਨ ਤਪ ਵਿ ਸਿਧਾਰਥ ਕਰਨ ਲੱਗੇ। 40 ਦਿਨ ਇਸ ਤਰ੍ਹਾਂ ਕਰਨ ਲਈ ਆਸ਼ਰਮ ਦੇ ਮੁਖੀ ਨੇ ਆਖਿਆ ਔਰ ਪੂਰਨ 40 ਦਿਨ ਤੱਕ ਇੱਕ ਦਾਣੇ ਤੇ ਰਹਿ ਸਰੀਰ ਸੁੱਕ ਗਿਆ ਲੱਕੜੀ ਹੋ ਗਿਆ ਕੁਝ ਪੁਰਾਣੀ ਸਾਧਨਾ ਕਰਕੇ ਕੁਝ ਨਵੀਂ ਸਤਿ ਤਿਕਸ਼ਾ ਕਰਕੇ ਲੇਕਿਨ ਜਦ ਅਜ 40ਵਾਂ ਦਿਨ ਵੀ ਸੰਪੂਰਨ ਹੋ ਗਿਆ ਤੇ ਘਟਨਾ ਕੁਝ ਵੀ ਨਾ ਘਟੇ ਤਾਂ ਆਸ਼ਰਮ ਦੇ ਆਚਾਰੀਏ ਰੇ ਅੱਗੋਂ ਪ੍ਰਸ਼ਨ ਉੱਤਰ ਹੋ ਕੇ खड़े हो गए प्रश्न चिन्ह बन गए सवालिया हरूफ लेके सामने खड़े ने गलते कुछ भी नहीं बनी तो इस आचार्य ने भी कह दिया जो कुछ जानते दस दिता तो किसी होर बूए पर जाओ लेकिन और था तो कुछ और खबर मिले तो सानू जरूर दसना रुखसित हो गए निढाल शरीर आहिस्ता आहिस्ता जा रहे अंदर शांति की इच्छा छड़ दी परम जीवन भी प्राप्ति दी, जो उमंग सी वह भी छड़ ईश्वर मिले ये इच्छा भी एक पासे सुट देती, निरंजना नदी बड़े औखे ढंग अबूर कर रहे हैं क्योंकि शरीर में बल नहीं एक शाख के आसरे से आप पार लग गए बोर्ड के दरखत थले बैठ के निराश शांति तो भी निराश ईश्वर तो भी निराश परम सुख तो भी निराश, ਪਰਮ ਆਨੰਦ ਤੋਂ ਵੀ ਨਿਰਾਸ਼ ਕੁਛ ਵੀ ਨਹੀਂ ਚਾਹੀਦਾ ਕੁਛ ਵੀ ਨਹੀਂ ਚਾਹੀਦਾ ਐਸਾ ਜਦ ਬੋਧ ਐਸੀ ਜਦ ਭਾਵਨਾ ਅੰਦਰ ਪੂਰਨ ਰੂਪ ਦੇ ਚ ਪੈਦਾ ਹੋਈ ਕੁਛ ਵੀ ਨਹੀਂ ਚਾਹੀਦਾ ਸਭ ਕੁਛ ਮਿਲ ਗਿਆ ਸਭ ਕੁਝ ਝੋਲੀ ਦੇ ਚ ਪੈ ਗਿਆ ਸਮਾਧੀ ਲੱਗ ਗਈ ਔਰ ਪਰਮ ਆਨੰਦ ਦੀ ਵਰਸ਼ਾ ਉਸੇ ਦਿਨ ਹੋ ਗਈ ਸੁੱਕੇ ਜੀਵਨ ਤੇ ਹਰਾ ਭਰਾ ਹੋ ਗਿਆ ਜੀਵਨ ਨਵੇਂ ਹੁਲਾਸ ਪੈਦਾ ਹੋ ਗਏ ਅੰਧਕਾਰ ਦੇ ਵਿੱਚ ਪਰਮ ਪ੍ਰਕਾਸ਼ ਹੋ ਗਿਆ ਇਸ ਵਾਸਤੇ ਜਗਤ ਦੇ ਹਰ ਰਹਿਬਰੀ ਪੁਰਸ਼ ਨੇ ਤੇ ਹਰ ਸਾਧਕ ਨੇ ਆਖਿਆ ਹੈ ਪਰਮ ਸੁਖ ਮਿਲਿਆ ਹੈ ਸਾਡੇ ਪ੍ਰਯਾਸ ਨਾਲ ਨਹੀਂ ਉਸ ਦੇ ਪ੍ਰਸਾਦ ਨਾਲ ਸਾਡੇ ਉਦਮ ਤੇ ਮਿਹਨਤ ਨਾਲ ਨਹੀਂ ਉਸ ਦੀ ਬਖਸ਼ਿਸ਼ ਦੇ ਨਾਲ ਪਰ ਇਹ ਵੀ ਘਾਲ ਨਾ ਘਾਲ ਘਾਲ ਕੇ ਪਤਾ ਚੱਲਦਾ ਹੈ ਤੋ ਸਤਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ ਗੁਰੂ ਦੁਆਰਾ ਹੀ ਇਹ ਗੱਲ ਜਾਣੀ ਜਾਂਦੀ ਹੈ ਕਿ ਜਿਸ ਨੂੰ ਉਹ ਆਪ ਪ੍ਰਕਾਸ਼ ਦੇਵੇ ਉਹੀ ਪ੍ਰਕਾਸ਼ ਮਾਨ ਹੁੰਦਾ ਉਸਨੂੰ ਹੀ ਸੋਜ ਪੈਂਦੀ ਹੈ ਉਹੜੀ ਨਾਨਕ ਜੀ ਉਪਾਇ ਕੇ ਲਿਖਨਾਵੇਂ ਧਰਮ ਬਹਾਲਿਆ ਸਤਿਗੁਰਦੇਵ ਜੀ ਮਹਾਰਾਜ ਦਾ ਫਰਮਾਨ ਜੀ ਪੈਦਾ ਕਰਕੇ ਹਰ ਜੀਵ ਦੇ ਨਾਲ ਪ੍ਰਮਾਤਮਾ ਨੇ ਧਰਮ ਬਿਠਾ ਦਿੱਤਾ ਹੈ ਮਰਿਆਦਾ ਅਸੋਗ ਧਰਮ ਰਾਜ ਕਿੱਥੇ ਬੈਠਾ ਹੈ ਇਹ ਕੋਈ ਨਕਸ਼ਾ ਖੋਲ ਕੇ ਵੇਖਣ ਦੀ ਲੋੜ ਨਹੀਂ ਇਹ ਕੋਈ ਪ੍ਰithvi ਦਾ ਸ਼ਹਿਰ ਨਹੀਂ ਧਰਮ ਰਾਜ ਹਰ ਇੱਕ ਦੇ ਅੰਦਰ ਬੈਠਾ ਹੈ ਕਰਮ ਮਰੇ ਆਇਆ ਮਨੁੱਖ ਜੋ ਕੁਝ ਵੀ ਕਰਦਾ ਹੈ ਉਹ ਅੰਦਰ ਅੰਕੁਰਿਤ ਹੋ ਜਾਂਦਾ ਹੈ ਜੋ ਬੋਲਦਾ ਹੈ ਜੋ ਸੋਚਦਾ ਹੈ ਜੋ ਸੁਣਦਾ ਹੈ ਜੋ ਵੇਖਦਾ ਹੈ ਜੋ ਕਰਦਾ ਹੈ ਇਹ ਸਭ ਮਿਟ ਨਹੀਂ ਜਾਂਦਾ ਅੰਦਰ ਅਮਿਟ ਛਾਪ ਇਸਦੀ ਲੱਗ ਜਾਂਦੀ ਹੈ ਇਹ ਹੀ ਚਿੱਤਰ ਗੁਪਤ ਹੈ ਇਹ ਹੀ ਧਰਮ ਰਾਜ ਹੈ ਔਰ ਐਸਾ ਤੇ ਹੋ ਸਕਦਾ ਹੈ ਕਿ ਕਾਗਜ਼ ਤੇ ਲਿਖਿਆ ਹੋਇਆ ਜਲਾਇਆ ਜਾ ਸਕਦਾ ਹੈ ਕਾਗਜ਼ ਤੇ ਲਿਖਿਆ ਹੋਇਆ ਮਿਟਾਇਆ ਜਾ ਸਕਦਾ ਹੈ ਪਰ ਆਪਣੇ ਆਪ ਦੇ ਜੋ ਸਾਡੇ ਕੀਤੇ ਕਰਮ ਲਿਖੇ ਜਾਂਦੇ ਨੇ ਦੁਨੀਆ ਵੀ ਕੋਈ ਤਾਕਤ ਨਹੀਂ ਮਿਟਾ ਸਕਦੀ ਉਸ ਪਰਿਪੂਰਨ ਪ੍ਰਮਾਤਮਾ ਤੋਂ ਬਿਨਾ ਉਸ ਅਕਾਲ ਪੁਰਖ ਤੋਂ ਬਿਨਾ ਤਾਂ ਇਹ ਧਰਮ ਉਸ ਪਰਿਪੂਰਨ ਪ੍ਰਮਾਤਮਾ ਨੇ ਹਾਰੇ ਦੇ ਨਾਲ ਬਿਠਾ ਦਿੱਤਾ ਹੈ ਉੱਥੇ ਸੱਚੇ ਹੀ ਸੱਚ ਨਿਬੜੇ ਚੁਣ ਵਖੜੇ ਜਜ ਮਾ ਲਿਆ ਉਹ ਧਰਮ ਰਾਜ ਉਹ ਜੋ ਮਰਿਆ ਦਾ ਪਰਿਪੂਰਨ ਪ੍ਰਮਾਤਮਾ ਨੇ ਬੜਾਈ ਹੈ ਉੱਥੇ ਨਿਵੇੜਾ ਸੱਚ ਤੇ ਹੀ ਹੈ ਸੱਚ ਹੀ ਅੰਗੀਕਾਰ ਹੁੰਦਾ ਹੈ ਸੁਣ ਕੇ ਵਕਤ ਕਰ ਦਿੱਤੇ ਜਾਂਦੇ ਨੇ ਜਿਨ੍ਹਾਂ ਨੇ ਜਜ਼ੀਆ ਦੇਣਾ ਹੈ ਭਾਉ ਦੇ ਝੂਠੇ ਜਿਨ੍ਹਾਂ ਨੇ ਕਰ ਦੇਣਾ ਹੈ ਜਿਨ੍ਹਾਂ ਨੇ ਜਜ਼ੀਆ ਦੇਣਾ ਹੈ ਜਿਨ੍ਹਾਂ ਨੇ ਗੰਡ ਭੋਗਣਾ ਹੈ ਜਿਨ੍ਹਾਂ ਨੇ ਕੀਤੇ ਕਰਮਾਂ ਦੀ ਸਜ਼ਾ ਭੋਗਣੀ ਹੈ ਉਹ ਵਕਤ ਕਰ ਦਿੱਤੇ ਜਾਂਦੇ ਨੇ ਥਾਉ ਲਾ ਪੈਨ ਟੂੜਿਆ ਮੂੰਹ ਕਾਲੇ ਦੋਜ਼ਕ ਚਾਰੇ ਪ੍ਰਭੂ ਦੇ ਸੱਚ ਅਸਥਾਨ ਵਿੱਚ ਇਸ ਤਰ੍ਹਾਂ ਦੇ ਪਰੋਸ਼ਾਂ ਨੂੰ ਥਾਂ ਨਹੀਂ ਮਿਲਦੀ ਲਿਆਜ਼ਾ ਮੂੰਹ ਕਾਲਾ ਲੈ ਕੇ ਉਹ ਦੋਜ਼ਕ ਵਿੱਚ ਜਾਂਦੇ ਨੇ ਭਾਉ ਬਿਹਰੇ ਸੰਸਕਾਰ ਬੇੜਾ ਚਿਤ੍ਰਨ ਜੋ ਪਹਿਲੀ ਤਸਵੀਰ ਬਣੀ ਹੈ ਉਹੀ ਲੈ ਕੇ ਜਾਂਦੇ ਨੇ ਇੱਕ ਵੋਹ ਹੈ ਜਿਨੇ ਤਸਵੀਰ ਬਣਾ ਆਤੀ ਹੈ ਇੱਕ ਹਮ ਹੈ ਲਿਆ ਆਪਣੀ ਹੀ ਸੂਰਤ ਕੋ ਵਿਗਾੜ ਇੱਕ ਵੋਹ ਹੈ ਜਿਨੇ ਤਸਵੀਰ ਬਣਾ ਆਤੀ ਹੈ ਅਕਸਰ ਮਨੁੱਖ ਨੇ ਆਪਣੀ ਤਸਵੀਰ ਅੰਦਰ ਆਪ ਬਣਾਣੀ ਹੈ ਲੇਕਿਨ ਇਤਨੀ ਵਿਗਾੜ ਬੈਠਦਾ ਹੈ ਜਿਸ ਦਾ ਜ਼ਿਕਰ ਸਾਇਦ ਕਹਿੰਦੇ ਨੇ ਕਿ ਮੋ ਕਾਲੇ ਦੋਸ ਕਚਾਲਿਆ ਕਾਲੇ ਮੋ ਨਾਲ ਚਲੇ ਦੋਸ ਕਾਂ ਵਿੱਚ ਦੁੱਖਾਂ ਭੋਗਣ ਲਈ ਤੇਰੇ ਨਾਇਰ ਤੇ ਸੇ ਜਣ ਗਏ ਹਾਰ ਗਏ ਸੇ ਛੱਗਣ ਵਾਲਿਆ ਤੇਰੇ ਨਾਮ ਦੇ ਰੰਗ ਰਿਚ ਜੋ ਰਤੇ ਗਏ ਉਹਨਾਂ ਨੇ ਜੀਵਨ ਦੀ ਬਾਜ਼ੀ ਜਣ ਲਈ ਜਿੱਤ ਲਈ ਤੇ ਜਿਨ੍ਹਾਂ ਨੂੰ ਇਹ ਰੰਗ ਨਾ ਚੜਿਆ ਉਹ ਹਾਰ ਗਏ ਉਹ ਠੱਗੇ ਗਏ ਉਹ ਮਾਇਆ ਤੋਂ ਠੱਗੇ ਗਏ ਠੱਗਣ ਵਾਲੇ ਹੀ ਮਾਇਆ ਤੋਂ ਠੱਗੇ ਗਏ ਸੰਸਾਰ ਨੂੰ ਠੱਗਣ ਵਾਲੇ ਹੀ ਸੰਸਾਰ ਤੋਂ ਠੱਗੇ ਗਏ ਮਨੁੱਖਾਂ ਨੂੰ ਠੱਗਣ ਵਾਲੇ ਹੀ ਜਗਤ ਤੋਂ ਠੱਗੇ ਗਏ ਔਰ ਇਸ ਤਰੀਕੇ ਨਾਲ ਜੀ ਵੰਦੀ ਬਾਜ਼ੀ ਹਾਰ ਗਏ ਲਿਖਣਾਵੇ ਧਰਮ ਬਹਾਲਿਆ ਸਹਿਬ ਕਹਿੰਦੇ ਨੇ ਕਿ ਪ੍ਰਮਾਤਮਾ ਨੇ ਜੀਵਾਂ ਦੇ ਕਰਮਾਂ ਨੂੰ ਲਿਖਣ ਲਈ ਇਸ ਘੰਗਰੀ ਮਰਿਆਦਾ ਇਸ ਢੰ ਦਾ ਧਰਮ ਨਾਲ ਬੀਟ